ਵਿਕਦਾ ਹੈ ਡਾਲਡਾ, 90% ਵਿਕਦਾ ਹੈ ਇੱਥੇ ਵਾਹਿਗੁਰੂ, ਪਰ ਮੈਂ ਨਹੀਂ ਵੇਚਦੀ।
ਵਿਕਦਾ ਵਾ?
ਹਾਂਜੀ, ਵਿਕਦਾ ਇੱਥੇ ਡਾਲਡਾ। ਸਾਰੇ ਇੱਥੇ ਜਿੰਨੇ ਅੱਡੇ ਵਾਲੇ, ਦੁਕਾਨਾਂ ਵਾਲੇ ਸਭ ਵੇਚਦੇ ਨੇ, ਪਰ ਮੈਂ ਨਹੀਂ ਵੇਚਦੀ।
ਜੀ, ਇਹ ਬ੍ਰਾਂਡਡ ਘਿਓ ਵਿਕਰੀ ਕਰਦੇ ਜੋ?
ਪਤਾ ਨਹੀਂ ਸਾਨੂੰ।
ਨਹੀਂ।
ਕਿੰਨੇ ਦਾ ਲਿਆਂਦੇ ਜੇ ਤੁਸੀਂ? ਅੱਧਾ ਕਿਲੋ।
ਭਾਜੀ, ਇਹ ਤੇ ਬੜਾ ਮਹਿੰਗਾ ਸੀ, 90 90।
ਲਿਆਓ ਬਿੱਲ ਵਿਖਾਓ। ਹਾਂ, ਕੋਈ ਬਿੱਲ ਹੈਗਾ ਤੁਹਾਡੇ ਕੋਲ ਬ੍ਰਾਂਡ?
ਫੋਨ ਨੰਬਰ ਲੈ।
ਬ੍ਰਾਂਡਡ ਘਿਓ ਵੇਚਣਾ ਜੋ ਅੱਗੇ ਤੋਂ, ਛੋਟੇ ਪਾਊਚ ਵੇਚੋ, ਪਰ ਜਾਲੀ ਘਿਓ ਨਹੀਂ ਵੇਚਣਾ।
ਇਹ ਸਿੱਧੀ ਨਾ ਵੇਚੋ।
ਨਹੀਂ, ਸਿਫਤੀ ਵੇਚੋ, ਸਿਫਤੀ ਇੱਕ ਬ੍ਰਾਂਡ ਹੈ, ਸਿਫਤੀ ਵਿੱਚ, ਪਰ ਸਿਫਤੀ ਜਾਲੀ ਨਾ ਹੋਵੇ। ਅਸੀਂ ਸਿਫਤੀ ਘਿਓ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਆਪਣੇ ਤੌਰ ਤੇ ਵੀ ਚੈੱਕ ਕਰਨ ਵੀ ਕੋਈ ਉਹਨਾਂ ਦਾ ਬ੍ਰਾਂਡ ਗਲਤ ਲਾ ਕੇ ਤੇ ਨਹੀਂ ਕੋਈ ਵਿਕਰੀ ਕਰਨ ਡਿਆ। ਠੀਕ ਹੈ ਨਾ ਜੀ? ਤੁਸੀਂ ਘੱਟ ਬਾਬਾ ਜੀ ਦੇ ਨੇੜੇ ਘਿਓ ਲਾਉਂਦੇ ਜੋ ਬਿਲਕੁਲ ਹੀ। ਬਾਬਾ ਜੀ, ਤੁਸੀਂ ਰਾਤ ਨੂੰ ਢਾਬ ਤੋਂ ਲਿਆਂਦਾ ਆ, ਪਰ ਬ੍ਰਾਂਡਡ ਘਿਓ ਹੀ ਅੱਗੇ ਤੋਂ ਵਿਕਰੀ ਕਰਨਾ ਆ। ਜੇ ਸਿਫਤੀ ਬ੍ਰਾਂਡ ਠੀਕ ਹੈ ਤਾਂ ਫਿਰ ਠੀਕ ਆ।
ਠੀਕ ਹੈ ਜੀ। ਹਾਂ। ਜੇ ਸਿਫਤੀ ਹੋਈ ਗਲਤ ਆ ਤੇ ਫਿਰ ਤੇ ਇਹ ਵੀ ਚੋਰ ਬਜ਼ਾਰੀ ਹੈ।
ਹਾਂ।
ਠੀਕ ਹੈ ਨਾ ਗੱਲ? ਜੇ ਇਹ ਵੀ ਗਲਤ ਆ ਤੇ ਫਿਰ ਇਹ ਚੋਰ ਬਜ਼ਾਰੀ ਹੈ ਗੁਰੂ ਘਰ ਦੇ ਵਿੱਚ।
एक और दे
10 रुपए दे दो मेरे।
ਇਹ
आप ये एक मेरे को देके इसके पैसे वापस दे दो।
ਇਹ ਭੈਣ ਜੀ, ਇਹ ਕਿਹੜੇ?
ਸਿਫਤੀ ਹੈ ਮੇਰਾ ਸਾਰਾ।
ਨਹੀਂ, ਇਹਦਾ ਬ੍ਰਾਂਡ ਕਿੱਥੋਂ ਸ਼ੋ ਹੁੰਦਾ ਵੀ ਤੁਹਾਡਾ ਸਿਫਤੀ ਹੈ?
ਮੈਂ ਤੁਹਾਨੂੰ ਬਿੱਲ ਦੇ ਦਿੰਦੀ ਹਾਂ ਬਾਈ।
ਬਿੱਲ ਤੇ ਇਹਨਾਂ ਦਾ ਹੋਏਗਾ ਨਾ, ਉਹਨਾਂ ਦਾ ਬਿੱਲ।
ਇਹਦਾ ਨਹੀਂ, ਇਹਦਾ ਪਾਊਚ ਦਾ ਕੀ?
ਇਹਦਾ ਬਿੱਲ ਹੈ ਖੁੱਲੇ। ਪਾਊਚ ਦਾ ਬਿੱਲ ਹੈਗਾ ਵਾਹਿਗੁਰੂ ਮੇਰੇ
ਕੁਛ ਕਿੱਥੇ ਹੈ ਬਿੱਲ ਜੀ? ਪਾਊਚ ਦਾ ਬਿੱਲ ਕਿਵੇਂ ਹੋ ਸਕਦਾ?
ਵਾਹਿਗੁਰੂ, ਮੈਂ
ਭੈਣ ਜੀ, ਇਹ ਜਾਲੀ ਘਿਓ ਆ।
ਨਹੀਂ ਵਾਹਿਗੁਰੂ।
ਕਿਉਂ ਗਲਤ ਖਰੀਦ ਕਰਨ ਦੇ ਜੋ?
ਵਾਹਿਗੁਰੂ, ਜਾਲੀ ਹੈਗਾ ਹੀ ਨਹੀਂ ਆ ਰਿਹਾ। ਮੈਂ ਗੁਰਬਾਨੀ ਟ੍ਰੇਡਰਸ ਤੋਂ ਲੈਣੀ, ਮੈਂ ਉਹਨਾਂ ਨੂੰ ਬੁਲਾ ਰਹੀ ਹਾਂ। ਇਹ ਦੇਖੋ ਬਿੱਲ, ਮੈਂ ਹੋਰ ਵੀ ਮੰਗਾ ਦੇਣੀ, ਮੇਰੀ ਪੂਰੀ ਫਾਈਲ ਬਣੀ ਹੈ, ਮੈਂ ਸ਼ੁਰੂ ਤੋਂ ਹੀ ਵੇਚਿਆ।
ਨਹੀਂ, ਮੈਂ ਤੁਹਾਡੇ
ਚੌਥੇ ਮਹੀਨੇ ਦਾ ਬਿੱਲ ਹੈ।
ਮੈਂ ਬਿੱਲ ਮੰਗਾ ਰਹੀ ਹਾਂ, ਟੀਨ ਵੀ ਮੰਗਾ ਰਹੀ ਹਾਂ ਮੈਂ।
ਚੌਥੇ ਮਹੀਨੇ ਦਾ ਜੀ, 12 4
ਵਾਹਿਗੁਰੂ, ਹੁਣ ਦਾ ਦਿਖਾ ਦਿੰਦੇ ਆ। ਅਸੀਂ ਇੱਕ ਟੀਨ ਲੈਂਦੇ ਆ ਵਾਹਿਗੁਰੂ, ਇੱਕ ਟੀਨ ਲੈਂਦੇ ਆ, 2 ਮਹੀਨੇ ਚ ਚੱਲਦਾ ਹੈ, 2 ਮਹੀਨੇ ਚੱਲਦਾ ਹੈ ਮੇਰਾ। ਇਹ ਸਾਰਾ ਥੋੜੀ ਵਿਕ ਜਾਣਾ ਮੇਰਾ।
ਬਿੱਲ ਦਿਖਾਓ।
ਨਹੀਂ, ਮੈਂ ਇਹਨਾਂ ਨੂੰ ਇਹ ਬੇਨਤੀ ਅਪੀਲ ਕਰਦਾ ਪਿਆ ਹਾਂ ਵੀ ਭੈਣ ਜੀ, ਬ੍ਰਾਂਡਡ ਘਿਓ ਰੱਖ ਕੇ ਵੇਚੋ।
ਵਾਹਿਗੁਰੂ, ਮੇਰੇ ਕੋਲ ਬ੍ਰਾਂਡਡ ਹੀ ਹੈ, ਮੈਂ ਸਿੱਧੀ ਵੇਚਿਆ
ਨਹੀਂ, ਇਹਦਾ ਭੈਣ ਜੀ ਬ੍ਰਾਂਡ ਕਿੱਥੇ ਆ? ਇਹਦਾ ਪਾਊਚ ਆਉਂਦੇ ਆ ਸਿਫਤੀ ਦੇ ਛੋਟੇ।
ਵਾਹਿਗੁਰੂ, ਇਹ ਅਸੀਂ ਖੁੱਲਾ ਲਿਆ ਕੇ ਭਰਦੇ ਹਾਂ।
ਖੁੱਲਾ ਲਿਆ ਕੇ, ਖੁੱਲੇ ਦਾ ਬ੍ਰਾਂਡ ਭੈਣ ਜੀ, ਬ੍ਰਾਂਡਡ ਘਿਓ ਲਿਆ ਕੇ ਭਰੋ। ਇਹਦਾ ਦੱਸੋ ਕੀ, ਇਹਦਾ ਕੀ ਆਪਾਂ
ਮੈਂ ਤੁਹਾਨੂੰ ਬੁਲਾ ਰਹੀ ਹਾਂ ਨਾ, ਜਿਨ੍ਹਾਂ ਕੋਲ ਮੈਂ ਲੈਂਦੀ ਹਾਂ, ਉਹਨਾਂ ਨੂੰ ਬੁਲਾ ਰਹੀ ਹਾਂ ਗੁਰਬਾਨੀ ਟ੍ਰੇਡਰਸ।
अरे, हमको दे दो पहले आप 10 रुपए।
ਹੁੰਦੇ ਤੁਸੀਂ ਪਾਊਚ ਲਿਆ ਕੇ ਵੇਚੋ ਇਹਦਾ।
मैंने 90 वाली।
ਵਾਹਿਗੁਰੂ, ਇਹ ਵੀ ਸਿੱਧੀ ਘਿਓ ਹੈ ਨਾ, ਇਹ ਦੇਖੋ ਵੇਟ।
ਪਰ ਭੈਣ ਜੀ, ਤੁਸੀਂ
ਖੁੱਲਾ ਲਿਆ ਕੇ ਟੀਨ ਭਰਿਆ ਹੋਇਆ ਹੈ।
दो पहले मेरे
ਪਰ ਉਹਦਾ ਪਤਾ ਨਹੀਂ ਨਾ ਲੱਗੂਗਾ ਵੀ ਤੁਸੀਂ ਸਿਫਤੀ ਦਾ ਭਰਿਆ ਕਿ ਕਿਹੜਾ ਭਰਿਆ।
ਮੈਂ ਬੁਲਾ ਰਹੀ ਹਾਂ ਵਾਹਿਗੁਰੂ, ਮੇਰੇ ਕੋਲ ਪੂਰੀ ਫਾਈਲ ਬਣੀ ਹੈ।
ਮੈਨੇਜਰ ਸਾਹਿਬ, ਕਿੰਨੀਆਂ ਦੁਕਾਨਾਂ ਤੇ ਤੁਸੀਂ ਗਏ ਤੇ ਕੀ ਅਪੀਲ ਕੀਤੀ ਹੈ?
ਇਹਨਾਂ ਨੂੰ ਇਹ ਅਪੀਲ ਕੀਤੀ ਆ ਕਿ ਬਾਬਾ ਜੀ ਦੇ ਜਿਸ ਤਰ੍ਹਾਂ ਪਿਛਲੇ ਦਿਨਾਂ 'ਚ ਪਤਾ ਲੱਗਾ ਹੈ ਵੀ ਜਾਲੀ ਘਿਓ ਦੀ ਫੈਕਟਰੀ ਸੇ ਗੁਰਦੁਆਰਾ ਸਾਹਿਬ ਜੀ ਦੇ
ਚੈੱਕ ਕਰ ਲਓ, ਚੈੱਕ ਕਰੋ।
ਨਜ਼ਦੀਕ ਤੋਂ ਫੜੀ ਗਈ ਆ।
ਇਸ ਵਾਸਤੇ ਬੇਨਤੀ ਆ ਵੀ ਬ੍ਰਾਂਡਡ ਘਿਓ ਹੀ ਬਾਬਾ ਜੀ ਦੀ ਜੋਤ ਵਾਸਤੇ ਭੇਜਿਆ ਜਾਵੇ। ਇਸ ਘਿਓ ਆੜਾ ਇਹਦਾ ਕੋਈ ਬ੍ਰਾਂਡ ਨਹੀਂ ਗਿਆ, ਕੋਈ ਕੁਛ ਨਹੀਂ ਗਿਆ। ਇਹਨਾਂ ਦੇ ਦੱਸਣ ਮੁਤਾਬਕ ਅਸੀਂ ਸਿਫਤੀ ਦੇ ਟੀਨ ਚੋਂ ਭਰਿਆ ਆ, ਪਰ ਇਹ ਸਿਫਤੀ ਆ ਕਿ ਕਿਹੜਾ ਆ, ਅਜੇ ਤੱਕ ਤੇ ਬਿਲਕੁਲ ਹੀ ਇਹ ਮਤਲਬ ਇਹਨੂੰ ਕੀ ਕੀ ਕਹਿ ਸਕਦੇ ਆ ਜੀ, ਬਿਲਕੁਲ ਹੀ ਗਲਤ ਆ।
ਵਿਕਦਾ ਹੈ ਡਾਲਡਾ, 90% ਵਿਕਦਾ ਹੈ ਇੱਥੇ ਵਾਹਿਗੁਰੂ, ਪਰ ਮੈਂ ਨਹੀਂ ਵੇਚਦੀ। ਵਿਕਦਾ ਵਾ? ਹਾਂਜੀ, ਵਿਕਦਾ ਇੱਥੇ ਡਾਲਡਾ। ਸਾਰੇ ਇੱਥੇ ਜਿੰਨੇ ਅੱਡੇ ਵਾਲੇ, ਦੁਕਾਨਾਂ ਵਾਲੇ ਸਭ ਵੇਚਦੇ ਨੇ, ਪਰ ਮੈਂ ਨਹੀਂ ਵੇਚਦੀ। ਸਾਲ ਹੋ ਗਏ ਨੇ, ਮੈਂ 10 ਸਾਲ ਤੋਂ ਸਿਫਤੀ ਘਿਓ ਵੇਚਿਆ। ਮੇਰੇ ਕੋਲ ਪੂਰੀ ਫਾਈਲ ਬਣੀ ਹੈ ਜਿੰਨਾ ਕੋਲ।
ਵਿਕਦਾ ਇੱਥੇ?
ਹਾਂਜੀ, ਵਿਕਦਾ ਇੱਥੇ ਸਾਰਾ।
ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ?
ਬਿਲਕੁਲ ਹੋਣੀ ਚਾਹੀਦੀ ਹੈ, ਕਿਉਂਕਿ ਅਸੀਂ ਜਿਹੜੇ ਅਸਲੀ ਵੇਚ ਰਹੇ ਹਾਂ, 9100 ਦਾ ਟੀਨ ਲੈ ਰਹੇ ਹਾਂ, 9000 ਦਾ ਟੀਨ ਲੈ ਰਹੇ ਹਾਂ, 2 ਮਹੀਨੇ ਚ ਵੇਚ ਕੇ ਉਹਦੇ ਪੈਸੇ ਦਿੰਦੇ ਆ, ਤਾਂ ਸਾਨੂੰ ਕੀ ਫਿਰ? ਸਾਡੀ ਤਾਂ ਕੋਈ ਇਮਾਨਦਾਰੀ ਨਾ ਹੋਈ ਨਾ ਫਿਰ। ਅਸੀਂ ਇਮਾਨਦਾਰ ਬੰਦਾ ਤਾਂ ਗਿਆ ਨਾ ਜਿਹੜਾ ਆਪਣੀ ਜਗ੍ਹਾ ਸਹੀ ਹੈ।
ਚਲੋ ਅਸੀਂ ਭੈਣ ਜੀ, ਮੈਂ ਤੁਹਾਨੂੰ ਅਪੀਲ ਕਰਦਾ ਹਾਂ, ਬ੍ਰਾਂਡਡ ਘਿਓ ਦੇ ਪਾਊਚ ਵਿੱਚ, ਠੀਕ ਹੈ ਨਾ?
ਹਾਂਜੀ ਠੀਕ ਹੈ, ਬਾਕੀ ਉਹਨਾਂ ਨੂੰ ਬੁਲਾਇਆ।
ਉਹ ਮੇਰੀ ਨਹੀਂ ਨਹੀਂ, ਚਲੋ ਉਹਨਾਂ ਨੂੰ ਬੁਲਾ ਲਓ, ਮੈਂ ਕਰ ਲੈਣਾ, ਮੈਂ ਗੱਲ ਕਰ ਲੈਣਾ ਜੀ। ਤੁਸੀਂ ਸਾਡੇ ਨਾਲ ਐਗਰੀ ਹੋ ਜੋ।
ਹਾਂਜੀ ਵਾਹਿਗੁਰੂ।
ਬ੍ਰਾਂਡਡ ਘਿਓ ਵੇਚੋ। ਜਿਹਦੇ ਛੋਟੇ ਨਹੀਂ ਉਹ ਇਹਨੂੰ ਭੈਣਾ ਤੁਸੀਂ
ਵਾਹਿਗੁਰੂ, ਮੈਂ ਵੇਚਿਆ ਹੀ ਸਿਫਤੀ ਸ਼ੁਰੂ ਤੋਂ। ਠੀਕ ਹੈ, ਮੈਂ ਪਾਊਚ ਰੱਖ
ਹਾਂ, ਪਾਊਚ ਰੱਖੋ, ਪਾਊਚ ਰੱਖ ਦੇ, ਪਾਊਚ ਰੱਖੋ। ਧੰਨਵਾਦ।
ਬਾਕੀ ਤੁਸੀਂ 2 ਮਿੰਟ ਰੁਕੋ, ਮੈਂ ਬੁਲਾਇਆ।
ਇੱਧਰ ਆਓ ਸਾਹਮਣੇ ਖੜਾ।
ਇਹਦੇ ਨਾਲ ਕਰਕੇ ਇਹਨੂੰ ਬੰਨ੍ਹ ਦੇ।
ਇਹ ਭਾਜੀ ਬਹੁਤ ਵਧੀਆ ਗੱਲ ਹੋਈ ਆ ਜਿਹੜੇ ਕਿ ਬੋਰਡ ਲੱਗ ਰਹੇ ਨੇ ਬੋਰਡਾਂ ਦੇ ਨਾਲ, ਕਿਉਂਕਿ ਜਿਹੜੀ ਸੰਗਤ ਆਂਦੀ ਆ ਉਹ ਕਮ ਸੇ ਕਮ ਬੋਰਡਾਂ ਵੱਲ ਵੇਖ ਕੇ ਇਹ ਜ਼ਰੂਰ ਮਹਿਸੂਸ ਕਰੇਗੀ ਵੀ ਜਿਹੜਾ ਨਕਲੀ ਘਿਓ ਵਿਕ ਰਿਹਾ ਵਾ ਉਹ ਗਲਤ ਹੈ। ਘਿਓ ਜਿਹੜਾ ਵਾ ਬ੍ਰਾਂਡਡ ਕੰਪਨੀ ਦਾ ਅਤੇ ਘਰ ਦਾ ਹੀ ਜਿਹੜਾ ਵਾ ਉਹ ਲਿਆ ਕੇ ਬਾਬਾ ਜੀ ਨੂੰ ਅਰਪਣ ਕੀਤਾ ਜਾਵੇ। ਉਹਦੇ ਨਾਲ ਗੁਰੂ ਘਰ ਦੇ ਲੰਗਰਾਂ ਵਿੱਚ ਅਤੇ ਕੜਾਹ ਪ੍ਰਸ਼ਾਦ ਦੇ ਵਿੱਚ ਜਿਹੜਾ ਘਿਓ ਵਾ ਉਹ ਬਿਲਕੁਲ ਓਰੀਜਨਲ ਜਾਏਗਾ ਤੇ ਗੁਰੂ ਘਰ ਦੀਆਂ ਖੁਸ਼ੀਆਂ ਸੰਗਤ ਪ੍ਰਾਪਤ ਕਰਨਗੀਆਂ। ਹਾਂਜੀ ਸਰ, ਬਹੁਤ ਵਧੀਆ ਗੱਲ ਹੈ। ਇਹ ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਅਤੇ ਸਟਾਫ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜੇ ਬੋਰਡ ਲਾਏ ਗਏ ਨੇ, ਇਹਦੇ ਨਾਲ ਸੰਗਤ ਅਵੇਅਰਨੈਸ ਆਏਗੀ ਅਤੇ ਸੰਗਤ ਨੂੰ ਪਤਾ ਲੱਗੇਗਾ ਵੀ ਜਿਹੜਾ ਘਿਓ ਬਾਹਰ ਵਿਕ ਰਿਹਾ ਸੀਗਾ ਉਹ ਡੁਪਲੀਕੇਟ ਸੀਗਾ। ਫਿਲਹਾਲ ਤੇ ਤੁਹਾਡੇ ਸਾਹਮਣੇ ਵੇਖ ਲਓ, ਸਾਰੀਆਂ ਦੁਕਾਨਾਂ ਜਿਹੜੀਆਂ ਨੇ ਵਿੱਚੋਂ ਚੁੱਕੀਆਂ ਗਈਆਂ ਰੇਹੜੀਆਂ ਜਾਂ ਜਿਹੜੀਆਂ ਸਟਾਫ ਵਾਲੇ ਚੁੱਕੇ ਗਏ ਨੇ, ਪਰ ਫੇਰ ਵੀ ਜਿਹੜੇ ਇੱਕ ਦੋ ਰਹਿ ਗਏ ਨੇ, ਜਦੋਂ ਸੰਗਤ ਇਹ ਵੇਖੇਗੀ ਵੀ ਡੁਪਲੀਕੇਟ ਘਿਓ ਦੇ ਬੋਰਡ ਲੱਗੇ ਨੇ, ਉਹ ਆਟੋਮੈਟਿਕ ਹੀ ਘਿਓ ਲੈਣਾ ਬੰਦ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਖਾਲਸਾ, ਗੁਰਦੁਆਰਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਜੋ ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ ਜੀ ਵੱਲੋਂ ਅਤੇ ਸਮੁੱਚੇ ਸਟਾਫ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ ਕਿ ਥਾਂ ਥਾਂ ਦੇ ਉੱਤੇ ਬੋਰਡ ਲਗਾਏ ਗਏ ਹਨ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਵਿੱਚ ਜੋ ਬਾਬਾ ਜੀ ਦੀ ਜੋਤ ਜਗਦੀ ਹੈ, ਬਾਬਾ ਜੀ ਨੂੰ ਅਰਪਣ ਕਰਨ ਵਾਸਤੇ ਘਿਓ ਹੈ ਉਹ ਬ੍ਰਾਂਡਡ ਹੀ ਵਰਤਿਆ ਜਾਵੇ, ਕਿਉਂਕਿ ਇਹੋ ਘਿਓ ਜਿਹੜਾ ਹੈ ਉਹ ਬਾਬਾ ਜੀ ਦੇ ਕੜਾਹ ਪ੍ਰਸ਼ਾਦ ਵਾਸਤੇ ਅਤੇ ਲੰਗਰ ਵਾਸਤੇ ਜੋ ਬਣਦਾ ਹੈ। ਸੋ ਸਮੂਹ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਸਾਨੂੰ ਪ੍ਰਬੰਧਕ ਕਮੇਟੀ ਦਾ ਸਾਥ ਦੇਣਾ ਚਾਹੀਦਾ ਹੈ, ਉੱਥੇ ਨਾਲ ਹੀ ਨਾਲ ਬਾਬਾ ਜੀ ਦੇ ਚਰਨਾਂ ਦੇ ਵਿੱਚ ਜੋ ਹੈ ਉਹ ਬ੍ਰਾਂਡਡ ਘਿਓ ਭਾਵੇਂ ਥੋੜਾ ਚੜਾਓ, ਪਰ ਬ੍ਰਾਂਡਡ ਘਿਓ ਜਾਂ ਘਰ ਦਾ ਬਣਾਇਆ ਘਿਓ ਚੜਾ ਕੇ ਬਾਬਾ ਜੀ ਜੋਤ ਵਾਸਤੇ ਅਰਪਣ ਕੀਤਾ ਜਾਵੇ, ਤਾਂ ਕਿ ਕਿਸੇ ਦੀ ਜ਼ਿੰਦਗੀ ਨਾਲ ਕੋਈ ਵੀ ਖਿਲਵਾੜ ਨਾ ਹੋ ਸਕੇ।
ਲੱਗਦਾ ਕਿ ਬੋਰਡ ਲੱਗਣੇ ਬਹੁਤ ਜ਼ਰੂਰੀ ਸੀ ਗੁਰਦੁਆਰਿਆਂ ਦੇ ਵਿੱਚ।
ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤ ਨੂੰ ਇਕੱਲੇ ਇਕੱਲੇ ਬੰਦੇ ਨੂੰ ਅਸੀਂ ਜਿੱਥੇ ਨਹੀਂ ਸਮਝਾ ਸਕਦੇ, ਉੱਥੇ ਜਦੋਂ ਬੋਰਡ ਲੱਗੇ ਹੋਣਗੇ, ਸਾਰੀਆਂ ਸੰਗਤਾਂ ਪੜ੍ਹੀਆਂ ਲਿਖੀਆਂ ਹਨ, ਉਹ ਪੜ੍ਹ ਕੇ ਇੱਕ ਦੂਜੇ ਦੇ ਵਿੱਚ ਅਵੇਅਰਨੈਸ ਆਏਗੀ ਕਿ ਬੋਰਡ ਕਿਉਂ ਲੱਗੇ ਹਨ। ਕਿਉਂਕਿ ਪਿੱਛੇ ਜਿਹੇ ਜੋ ਬਹੁਤ ਵੱਡੀ ਫੈਕਟਰੀ ਇੱਕ ਨਕਲੀ ਘਿਓ ਦੀ ਫੜੀ ਗਈ ਹੈ, ਉਸ ਤੋਂ ਬਾਅਦ ਗੁਰਦੁਆਰਾ ਸਾਹਿਬ ਦੇ ਵਿੱਚ ਉਹਦਾ ਜਿੰਨਾ ਵੀ ਨਕਲੀ ਘਿਓ ਗੁਰਦੁਆਰਾ ਸਾਹਿਬ ਜਾਂ ਮੰਦਿਰ ਜਾਂ ਧਾਰਮਿਕ ਸਥਾਨਾਂ ਦੇ ਲਾਗੇ ਲਾਗੇ ਦੁਕਾਨਾਂ ਦੇ ਵਿੱਚ ਉਹ ਵਿਕਦੇ ਸਨ ਤੇ ਸੰਗਤਾਂ ਦੀ ਸਿਹਤ ਦੇ ਨਾਲ ਉਹ ਖਿਲਵਾੜ ਕਰਦੇ ਸਨ। ਇਸ ਕਰਕੇ ਸੰਗਤਾਂ ਨੂੰ ਅਵੇਅਰਨੈਸ ਕਰਨ ਵਾਸਤੇ ਬੋਰਡ ਲੱਗਣੇ ਬਹੁਤ ਜ਼ਰੂਰੀ ਸੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਤਿੰਦਰਪਾਲ ਸਿੰਘ, ਮੈਨੇਜਰ ਗੁਰਦੁਆਰਾ ਸ਼ਹੀਦਗੰਜ ਸਾਹਿਬ।
ਤੇ ਸਰ, ਕੀ ਉਪਰਾਲਾ ਕੀਤਾ ਗਿਆ? ਬੀਤੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਪਰ ਵੀਡੀਓ ਵਾਇਰਲ ਹੋਈ ਸੀ, ਦੇਸੀ ਘਿਓ ਦੀ ਫੈਕਟਰੀ ਫੜੀ ਗਈ ਸੀ। ਸਭ ਦੀ ਆਸਥਾ ਸ਼ਹੀਦਾਂ ਸਾਹਿਬ ਦੇ ਨਾਲ ਬਹੁਤ ਜੁੜੀ ਹੋਈ। ਕੀ ਉਪਰਾਲਾ ਕੀਤਾ ਗਿਆ?
ਇਸ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜਨ ਦਾ ਸਾਨੂੰ ਸੋਸ਼ਲ ਮੀਡੀਆ ਤੋਂ ਪਤਾ ਲੱਗਾ ਸੀ, ਪ੍ਰਿੰਟ ਮੀਡੀਆ ਤੋਂ ਪਤਾ ਲੱਗਾ ਸੀ ਤੇ ਅਸੀਂ ਉਸੇ ਵੇਲੇ ਸੁਚੇਤ ਹੋਏ ਹਾਂ। ਸੁਚੇਤ ਤੇ ਪਹਿਲਾਂ ਵੀ ਸਾਂ। ਅਸੀਂ ਸੰਗਤਾਂ ਨੂੰ ਬੇਨਤੀ ਕਰਦੇ ਸਾਂ ਵੀ ਇਹ ਸਾਨੂੰ ਮਹਿਸੂਸ ਹੁੰਦਾ ਵੀ ਇਹ ਜਾਅਲੀ ਘਿਓ ਆ, ਲੇਕਿਨ ਕੁਝ ਦੁਕਾਨਦਾਰ ਆਪਣੇ ਨਿੱਜੀ ਮਫਾਦ ਨੂੰ ਮੁੱਖ ਰੱਖ ਕੇ ਉਹ ਸੰਗਤਾਂ ਦੀ ਸਿਹਤ ਨਾਲ ਖਿਲਵਾੜ ਕਰਨ ਡਏ ਸੀ। ਮੈਂ ਪ੍ਰਸ਼ੰਸਾ ਕਰਦਾ ਹਾਂ ਪੁਲਿਸ ਪ੍ਰਸ਼ਾਸਨ ਦੀ, ਜਿਨ੍ਹਾਂ ਇਹ ਜਾਅਲੀ ਦੇਸੀ ਘਿਓ ਦੀ ਫੈਕਟਰੀ ਫੜੀ ਆ, ਜਿਹਦਾ ਪਰਦਾ ਫਾਸ਼ ਹੋਇਆ ਆ। ਅਸੀਂ ਅੱਗੇ ਵੀ ਸਾਨੂੰ ਪੁਲਿਸ ਪ੍ਰਸ਼ਾਸਨ ਬੜਾ ਸਹਿਯੋਗ ਦਿੰਦਾ ਆ ਤੇ ਅਸੀਂ ਹੁਣ ਵੀ ਆਸ ਰੱਖਦੇ ਹਾਂ ਵੀ ਵੱਧ ਤੋਂ ਵੱਧ ਸਾਨੂੰ ਸਹਿਯੋਗ ਦੇਵੇ ਪੁਲਿਸ ਪ੍ਰਸ਼ਾਸਨ, ਫੂਡ ਸਪਲਾਈ ਡਿਪਾਰਟਮੈਂਟ ਵੀ ਸਾਨੂੰ ਸਹਿਯੋਗ ਦੇਵੇ, ਜਿਹਦੇ ਨਾਲ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਆਲ ਦੁਆਲੇ ਜਿੰਨੇ ਆਰਜੀ ਤੌਰ ਤੇ ਜਿਹੜੇ ਖੋਖੇ ਟਾਈਪ ਜਾਂ ਟੇਬਲ ਲਗਾ ਕੇ ਛੋਟੇ ਛੋਟੇ ਸ਼ੀਸ਼ੀਆਂ ਦੇ ਵਿੱਚ ਦੇਸੀ ਘਿਓ ਵੇਚਦੇ ਆ, ਉਹਦਾ ਕੋਈ ਬ੍ਰਾਂਡ, ਕੋਈ ਮਾਰਕਾ ਨਹੀਂ ਹੁੰਦਾ। ਮੈਂ ਸੰਗਤਾਂ ਨੂੰ ਇਹੋ ਬੇਨਤੀ ਕਰਦਾ ਹਾਂ, ਕੇਵਲ ਬਾਬਾ ਜੀ ਦੀ ਜੋਤ ਆਦਿ ਵਾਸਤੇ ਬ੍ਰਾਂਡਡ ਘਿਓ ਹੀ ਲਿਆ ਜਾਵੇ। ਤੇ ਇਹ ਮੈਂ ਦੁਕਾਨਦਾਰ ਵੀਰਾਂ ਨੂੰ ਵੀ ਬੇਨਤੀ ਕਰਦਾ ਵੀ ਚਲੋ ਤੁਸੀਂ ਵੀ ਸਾਡੇ ਭਰਾ ਜੋ, ਬਾਬਾ ਜੀ ਦੇ ਬੜੇ ਸ਼ਰਧਾਲੂ ਨੇ ਦੁਕਾਨਦਾਰ ਵੀਰ ਵੀ, ਉਹਨਾਂ ਨੂੰ ਮੇਰੀ ਇਹੋ ਨਿੱਜੀ ਬੇਨਤੀ ਆ ਵੀ ਤੁਸੀਂ ਬ੍ਰਾਂਡਡ ਘਿਓ ਰੱਖੋ ਦੁਕਾਨਾਂ ਤੇ। ਆਪਾਂ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਕਰੀਏ। ਬਾਬਾ ਜੀ ਦੀਆਂ ਆਪਾਂ ਖੁਸ਼ੀਆਂ ਲੈਣੀਆਂ ਨੇ। ਆਪਾਂ ਬਾਬਾ ਜੀ ਦੀ ਜੋਤ ਦੇ ਵਿੱਚ ਵੇਖੋ ਆਪਾਂ ਕਿੱਥੋਂ ਖੁਸ਼ੀਆਂ ਲਵਾਂਗੇ ਜੀ ਬਾਬਾ ਜੀ ਦੀ ਜੋਤ ਵਾਸਤੇ ਜੇ ਅਸੀਂ ਜਾਅਲੀ ਘਿਓ ਵਿਕਰੀ ਕਰਦੇ ਪਏ ਹਾਂ।
ਹਨਾ। ਅਸੀਂ ਨਿੱਜੀ ਥੋੜੇ ਜਿਹੇ ਮਫਾਦਾਂ ਵਾਸਤੇ ਇਹਨਾਂ ਚੀਜ਼ਾਂ ਨੂੰ, ਲਾਲਚ ਨੂੰ ਛੱਡੀਏ ਤੇ ਦੇਸੀ ਘਿਓ ਬ੍ਰਾਂਡਡ ਅੱਛੀ ਕੁਆਲਿਟੀ ਦਾ ਹੀ ਘਿਓ ਸੰਗਤ ਨੂੰ ਦਿੱਤਾ ਜਾਵੇ।
ਲੱਗਦਾ ਕਿ ਫੂਡ ਸਪਲਾਈ ਡਿਪਾਰਟਮੈਂਟ ਨੂੰ ਸਮੇਂ ਸਮੇਂ ਸਿਰ ਦੁਕਾਨ ਲੈਣੀ ਚਾਹੀਦੀ, ਚੈਕਿੰਗ ਕਰਨੀ ਚਾਹੀਦੀ ਹੈ?
ਹੈ ਗੱਲ ਦੀ ਮੈਨੂੰ ਬੜੀ ਹੈਰਾਨੀ ਆ ਜੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਸ਼ਰੇਆਮ ਇਹ ਦੇਸੀ ਘਿਓ ਛੋਟੇ ਛੋਟੇ ਟੇਬਲ ਲਗਾ ਕੇ, ਈਵਨ ਕਿ ਥਾਣਾ ਬੀ ਡਿਵੀਜ਼ਨ ਦੇ ਸਾਹਮਣੇ ਆਪੋਜੀਟ ਕੁਝ ਲੋਕ ਹੈਂਗ ਕੀਤਾ ਹੁੰਦਾ ਹੱਥ ਦੇ ਵਿੱਚ ਦੇਸੀ ਘਿਓ, ਛੋਟੇ ਛੋਟੇ ਲਿਫਾਫਿਆਂ 'ਚ ਪਾਇਆ ਹੁੰਦਾ ਆ। ਉਹ ਕਿੱਥੋਂ ਮਾਰਕ ਹੋਇਆ, ਕਿਹੜੇ ਮਾਰਕੇ ਦਾ ਕੋਈ ਨਹੀਂ ਪਤਾ ਹੁੰਦਾ। ਸੰਗਤ ਵਿਚਾਰੀ ਭੋਲੀ ਹੈ ਜੀ, ਉਹਨਾਂ ਦੇ ਹੱਥਾਂ ਦੇ ਵਿੱਚ ਫੜਾਈ ਜਾਂਦੇ ਆ। ਕਦੀ ਵੀ ਫੂਡ ਸਪਲਾਈ ਡਿਪਾਰਟਮੈਂਟ ਨੇ ਆਣ ਕੇ ਫਿਲਹਾਲ ਮੇਰੇ ਨੋਟਿਸ 'ਚ ਨਹੀਂ ਗਿਆ ਵੀ ਕਦੀ ਚੈੱਕ ਕੀਤਾ ਹੋਵੇ।
ਪਰ ਲੱਗਦਾ ਕਿ ਵੱਡੀ ਫੈਕਟਰੀ ਫੜੀ ਗਈ ਉਹਨਾਂ ਦੇ ਵੱਲੋਂ ਬਰਵਾਲੀ ਦੇ ਵਿੱਚ ਜੀ, ਜਿਹੜਾ ਨਕਲੀ ਦੇਸੀ ਘਿਓ ਬਣਦਾ ਸੀ, ਫਿਰ ਉਸ ਤੋਂ ਬਾਅਦ ਤੁਹਾਡੇ ਵੱਲੋਂ ਉਪਰਾਲਾ ਕੀਤਾ ਗਿਆ ਜੀ?
ਨਹੀਂ, ਅਸੀਂ ਇਸ ਤਰ੍ਹਾਂ ਹੈ ਜੀ, ਅਸੀਂ ਹੱਥ ਜੋੜ ਕੇ ਪਹਿਲਾਂ ਵੀ ਬੇਨਤੀ ਕੀਤੀ ਆ। ਇਸ ਸਬੰਧ ਦੇ ਵਿੱਚ ਮਾਨਯੋਗ ਪ੍ਰਧਾਨ ਸਾਹਿਬ ਜੀ ਨੇ ਵੀ ਸਾਨੂੰ ਹੁਕਮ ਕੀਤਾ ਆ ਵੀ ਇਹ ਵੱਧ ਤੋਂ ਵੱਧ ਇਸ ਚੀਜ਼ ਨੂੰ ਨੱਥ ਪਾਓ, ਕਿਉਂਕਿ ਉਹਨਾਂ ਦੇ ਨੋਟਿਸ 'ਚ ਆਇਆ ਸੀ ਵੀ ਸੰਗਤ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਅਸੀਂ ਬਾਰ-ਬਾਰ ਜਾ ਕੇ ਸੰਗਤ ਦੁਕਾਨਦਾਰਾਂ ਨੂੰ, ਆਰਜੀ ਟੇਬਲਾਂ ਵਾਲਿਆਂ ਨੂੰ ਬੇਨਤੀ ਕਰਦੇ ਰਹੇ ਹਾਂ, ਪਰੰਤੂ ਕੁਝ ਕੁਝ ਦੁਕਾਨਦਾਰ, ਕੁਝ ਆਰਜੀ ਟੇਬਲਾਂ ਵਾਲਿਆਂ ਨੇ ਸਾਡੀ ਬੇਨਤੀ ਜ਼ਰੂਰ ਪ੍ਰਵਾਨ ਕੀਤੀ ਸੀ, ਪਰੰਤੂ ਜਿਹੜਾ ਕਾਨੂੰਨੀ ਐਕਸ਼ਨ ਲੈਣਾ ਹੁੰਦਾ ਨਾ ਜੀ, ਇਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਹੁੰਦਾ, ਉਹ ਫੂਡ ਸਪਲਾਈ ਡਿਪਾਰਟਮੈਂਟ ਜਾਂ ਪੁਲਿਸ ਪ੍ਰਸ਼ਾਸਨ ਨੇ ਹੀ ਕੱਸਣਾ ਹੁੰਦਾ।
ਮੰਗ ਕਰਦੇ ਹੋ ਕਿ ਇਹਨਾਂ ਦੀ ਚੈਕਿੰਗ ਹੋਣੀ ਚਾਹੀਦੀ ਹੈ?
ਜੀ, ਮੈਂ ਇਹ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ ਫੂਡ ਸਪਲਾਈ ਡਿਪਾਰਟਮੈਂਟ ਨੂੰ, ਪੁਲਿਸ ਪ੍ਰਸ਼ਾਸਨ ਨੂੰ। ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਜੀ, ਪੁਲਿਸ ਪ੍ਰਸ਼ਾਸਨ ਸਾਨੂੰ ਸਹਿਯੋਗ ਦਿੰਦਾ ਹੈ, ਲੇਕਿਨ ਫੂਡ ਸਪਲਾਈ ਡਿਪਾਰਟਮੈਂਟ ਬਹੁਤ ਘੱਟ ਉਹਦਾ ਕੋਈ ਐਕਸ਼ਨ ਵੇਖਣ ਨੂੰ ਇਰਦ ਗਿਰਦ ਮਿਲਿਆ ਆ। ਅਸੀਂ ਉਹਨਾਂ ਨੂੰ ਫੂਡ ਸਪਲਾਈ ਡਿਪਾਰਟਮੈਂਟ ਦੇ ਅਫਸਰ ਸਾਹਿਬਾਨਾਂ ਨੂੰ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਇੱਥੇ ਸੈਂਪਲ ਚੈੱਕ, ਦੇਸੀ ਘਿਓ ਦੀ ਕੁਆਲਿਟੀ ਮਿਆਰ ਚੈੱਕ ਕੀਤਾ ਜਾਵੇ, ਜਿਹਦੇ ਨਾਲ ਜੇ ਕੋਈ ਸਾਡਾ ਮਕਸਦ ਇਹ ਨਹੀਂ ਗਾ ਵੀ ਕਿਸੇ ਦੁਕਾਨਦਾਰ ਨੂੰ ਕੋਈ ਸਜ਼ਾ ਦਿਵਾਉਣੀ। ਸਾਡਾ ਮਕਸਦ ਇਹ ਆ ਵੀ ਦੁਕਾਨਦਾਰ ਸੁਧਰ ਜਾਵੇ ਤੇ ਅਸੀਂ ਸਹੀ ਘਿਓ ਲਿਆ ਕੇ ਬਾਬਾ ਜੀ ਦੀ ਜੋਤ ਵਾਸਤੇ ਰੱਖ ਲਵੇ। ਇਹੀ ਹੈ ਸਾਡੀ ਮੰਗ ਹੈ।
ਸੰਗਤ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾ ਰਿਹਾ ਜੀ?
ਸੰਗਤ ਨੂੰ ਅਸੀਂ ਵੇਖੋ ਜੀ, ਕਥਾ ਵਾ ਸਾਡੀ ਹੁੰਦੀ ਆ ਰੋਜ਼ਾਨਾ ਸ਼ਾਮ ਨੂੰ। ਸਾਡੇ ਕਥਾਵਾਚਕ ਸਾਹਿਬਾਨ ਵੀ ਬੇਨਤੀ ਕਰਦੇ ਆ, ਬੋਲਦੇ ਆ ਵੀ ਉਹ ਸਾਡਾ ਲਾਈਵ ਚੱਲ ਰਿਹਾ ਹੁੰਦਾ ਵਰਲਡ ਦੇ ਉੱਤੇ। ਈਵਨ ਕਿ ਗੁਰਦੁਆਰਾ ਸਾਹਿਬ ਜੀ ਦੇ ਵਿੱਚ ਅਸੀਂ ਆਲ ਦੁਆਲੇ ਬੋਰਡ ਲਵਾਏ ਹੋਏ ਆ ਵੀ ਨਕਲੀ ਘਿਓ ਨਾ ਖਰੀਦ ਕੀਤਾ ਜਾਵੇ। ਅਸੀਂ ਜਾਗਰਤ ਕਰਦੇ ਰਹਿੰਦੇ ਆ ਗਾਹੇ ਬਗਾਹੇ ਸੰਗਤ ਨੂੰ। ਫਿਰ ਵੀ ਜਿਹੜੀ ਸੰਗਤ ਨਵੀਂ ਆਉਂਦੀ ਆ ਹਫਤਾਵਾਰੀ ਸਮਾਗਮ ਦੇ ਵਿੱਚ, ਚੁਪਹਿਰਾ ਸਾਹਿਬ ਦੇ ਵਿੱਚ, ਉਹ ਕਿਤੇ ਨਾ ਕਿਤੇ ਇਹਨਾਂ ਦਾ ਉਹਨੂੰ ਕਹਿ ਲਾਂਗੇ, ਇਹ ਉਹਨਾਂ ਨੂੰ ਸ਼ਿਕਾਰ ਬਣਾ ਲੈਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।